ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਸਤਨਾਮ ਸਿੰਘ। ਦਿਨ ਦਿਹਾੜੇ ਆੜ੍ਹਤੀ ਦੀ ਦੁਕਾਨ ਵਿੱਚੋਂ ਮੋਟਰਸਾਈਕਲ ਸਵਾਰਾਂ ਵੱਲੋਂ ਕੈਮਰਿਆਂ ਦੀ ਮੌਜੂਦਗੀ ਵਿੱਚ 2 ਲੱਖ ਰੁਪਏ ਕੀਤੇ ਚੋਰੀ। ਬਰੀਵਾਲਾ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਫੁਟੇਜ ਦੀ ਜਾਂਚ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਹੇਮਰਾਜ ਬਲਵਿੰਦਰ ਕੁਮਾਰ ਨਾਮ ਦੀ ਫਰਮ ਦੇ ਮਾਲਕ ਸੁਰੇਸ਼ ਕੁਮਾਰ ਦੀ ਆੜ੍ਹਤ ਦੀ ਦੁਕਾਨ ਵਿੱਚੋਂ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਦਿਨ ਦਿਹਾੜੇ 2 ਲੱਖ ਰੁਪਏ ਦੀ ਚੋਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਫਰਮ ਮਾਲਕ ਸੁਰੇਸ਼ ਕੁਮਾਰ ਮੋਨਾ ਨੇ ਦੱਸਿਆ ਕਿ ਸਾਡੀ ਦੁਕਾਨ ਤੇ ਕੰਮ ਕਰਨ ਵਾਲੇ ਮੁਨੀਮ ਵੱਲੋਂ ਥੋੜ੍ਹਾ ਹੀ ਸਮਾਂ ਪਹਿਲਾਂ ਬੈਂਕ ਵਿੱਚੋਂ ਲਿਆ ਕੇ 2 ਲੱਖ ਰੁਪਏ ਦੁਕਾਨ ਦੇ ਗੱਲੇ ਵਿੱਚ ਰੱਖੇ ਗਏ ਸਨ। ਉਹਨਾਂ ਦੱਸਿਆ ਕਿ ਥੋੜ੍ਹੇ ਮੇਰੇ ਲੜਕੇ ਦਾ ਸਰੀਰ ਠੀਕ ਨਾ ਹੋਣ ਕਰਕੇ ਮੁਨੀਮ ਵੱਲੋਂ ਉਸ ਨੂੰ ਬਾਥਰੂਮ ਲਈ ਲੈ ਕੇ ਜਾਣ ਪਿੱਛੋਂ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਦੁਕਾਨ ਤੇ ਅੰਦਰ ਅਤੇ ਬਾਹਰ ਕੈਮਰੇ ਵੀ ਚਲਾਏ ਜਾ ਰਹੇ ਹਨ ਅਤੇ ਕੈਮਰਿਆਂ ਵਿੱਚੋਂ ਹਾਸਲ ਕੀਤੀ ਫੁਟੇਜ ਵੀ ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ, ਜਿਸ ਦੀ ਬਰੀਕੀ ਨਾਲ ਪੜਤਾਲ ਕੀਤੀ ਜਾ ਰਹੀ ਹੈ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਖੜਿਆ ਰਿਹਾ ਮੋਟਰਸਾਈਕਲ ਉਹਨਾਂ ਦਾ ਤੇ ਖੜ੍ਹ ਕੇ ਤੇ ਉਹਨੇ ਇੱਕ ਬੰਦਾ ਅੰਦਰ ਆਇਆ ਤੇ ਉਹ ਬਹਿ ਕੇ ਕੁਰਸੀ ਤੋਂ ਉਵੇਂ ਪੈਸੇ ਕੱਢ ਕੇ, ਵੀਡੀਓ ਵੀ ਹੈਗੀ ਆ, ਤੇ ਉਵੇਂ ਕੱਢ ਕੇ ਤੇ ਪੈਸੇ ਲੈ ਗਿਆ। ਤੇ ਅਸੀਂ ਉਹਦੇ ਮਗਰ ਮੁੜ ਕੇ ਸਾਨੂੰ ਪਤਾ ਲੱਗਿਆ, ਮਗਰੋਂ ਸਾਨੂੰ ਆਸੇ-ਪਾਸੇ ਵੇਖਿਆ, ਸਾਨੂੰ ਪਤਾ ਨਹੀਂ ਲੱਗਿਆ। ਵੀਡੀਓ ਸੀ, ਦੋ ਤਿੰਨ ਥਾਂ ਕਲਿੱਪ ਅਸੀਂ ਬਣਾਏ ਆ ਤੇ ਇਹਦੀ ਪੜਤਾਲ ਹੋਣੀ ਚਾਹੀਦੀ ਹੈ।
ਇਹ ਫਿਰ ਜਿਹੜੇ ਤੁਸੀਂ ਸ਼ੱਕੀ ਤੌਰ ਤੇ ਕਹਿੰਦੇ ਹੋ, ਕੋਈ ਪੁਲਿਸ ਕੋਲੇ ਜ਼ਾਹਰ ਨਹੀਂ ਕੀਤਾ ਤੁਸੀਂ ਸ਼ੱਕੀ ਤੌਰ ਤੇ ਕੋਈ ਵਿਅਕਤੀ ਦਾ ਕੋਈ?
ਨਹੀਂ ਜੀ, ਪੁਲਿਸ ਕੋਲੇ ਅਸੀਂ ਰਿਪੋਰਟ ਦਿੱਤੀ ਹੈ ਜੀ ਤੇ ਉਹ ਥੋੜ੍ਹੇ ਜਿਹੇ ਬਿਜੀ ਸੀ, ਉਹ ਸਾਹਿਬ ਆਂਹਦੇ ਸੀ ਤੇ ਬੰਦੇ ਦੀ ਡਿਊਟੀ ਲਾਤੀ ਹੈ ਬਲਜਿੰਦਰ ਦੀ, ਤੇ ਉਹ ਅਸੀਂ ਮੈਂ ਕਲਿੱਪ ਮੈਨੂੰ ਭੇਜ ਦਿਓ, ਉਹਨਾਂ ਨੂੰ ਭੇਜ ਤੇ ਚਾਰੇ, ਤੇ ਉਹ ਅਸੀਂ ਮੈਂ ਵੀ ਇਹਦੀ ਛਾਣਬੀਣ ਕਰੂੰਗਾ। ਤੇ ਕੱਲ੍ਹ ਦੀ ਗੱਲ ਹੈ ਜੀ, ਅੱਜ ਛਾਣਬੀਣ ਕਰਨਗੇ ਫਿਰ ਤਾਂ।